ਬਘਿਆੜ ਅਤੇ ਕਿਸਾਨ ਪੰਜਾਬੀ ਕਹਾਣੀ। ਇੱਕ ਵਾਰ ਇੱਕ ਬਘਿਆੜ ਨੇ ਖੇਤ ਵਿੱਚ ਭੇਡਾਂ ਨੂੰ ਘਾਹ ਚਰਦੇ ਹੋਏ ਦੇਖਿਆ ਅਤੇ ਉਸਦਾ ਮਨ ਉਹਨਾਂ ਭੇਡਾਂ ਨੂੰ ਖਾਣ ਲਈ ਕਰਿਆ। ਫਿਰ ਉਸਨੂੰ ਕਿਤੋਂ ਭੇਡਾਂ ਦੀ ਖੱਲ ਮਿਲੀ, ਜਿਸ ਨੂੰ ਪਹਿਨ ਕੇ ਉਹ ਉਹਨਾਂ ਭੇਡਾਂ ਦੇ ਨਾਲ ਜੁੜ ਗਿਆ। ਉਸਨੇ ਸੋਚਿਆ ਕਿ ਮੈਂ ਭੇਡਾਂ ਵਿੱਚ ਵੜ ਜਾਵਾਂਗਾ ਅਤੇ ਰਾਤ ਨੂੰ ਭੇਡਾਂ ਨੂੰ ਖਾਣ ਦਾ ਮਜ਼ਾ ਲਵਾਂਗਾ। ਆਜੜੀ ਇਸ ਨੂੰ ਆਪਣੀ ਭੇਡ ਸਮਝ ਕੇ ਆਪਣੇ ਘਰ ਲੈ ਗਿਆ ਅਤੇ ਸ਼ੈੱਡ ਵਿੱਚ ਬੰਦ ਕਰ ਦਿੱਤਾ। ਹੌਲੀ-ਹੌਲੀ ਹਨੇਰਾ ਹੋਣ ਲੱਗਾ। ਇਤਫ਼ਾਕ ਨਾਲ ਉਸ ਦਿਨ ਆਜੜੀ ਦੇ ਸਹੁਰੇ ਤੋਂ ਕੁਝ ਮਹਿਮਾਨ ਆਏ ਹੋਏ ਸਨ। ਆਜੜੀ ਨੇ ਆਪਣੇ ਨੌਕਰ ਨੂੰ ਕਿਹਾ ਕਿ ਜਾ ਕੇ ਸ਼ੈੱਡ ਵਿੱਚੋਂ ਕੋਈ ਮੋਟੀ ਤਗੜੀ ਭੇਡ ਲੈ ਕੇ ਆਓ। ਜਦੋਂ ਨੌਕਰ ਸ਼ੈੱਡ ਵਿੱਚ ਗਿਆ ਤਾਂ ਉਸਨੂੰ ਬਘਿਆੜ ਇੱਕ ਮੋਟੀ ਤਗੜੀ ਭੇਡ ਵਾਂਗ ਲੱਗਿਆ। ਉਹ ਉਸਨੂੰ ਘਰ ਲੈ ਆਇਆ ਅਤੇ ਮਾਰ ਕੇ ਰਾਤ ਦੇ ਖਾਣੇ ਲਈ ਪਕਾ ਲਿਆ। ਬਘਿਆੜ ਭੇਡਾਂ ਨੂੰ ਖਾਣ ਆਇਆ ਸੀ, ਪਰ ਉਹ ਖੁਦ ਹੀ ਕਿਸਾਨ ਦੇ ਰਿਸ਼ਤੇਦਾਰਾਂ ਦਾ ਭੋਜਨ ਬਣ ਗਿਆ। ਮੋਰਲ: ਇਸ ਪੰਜਾਬੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੀ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਬੁਰਾ ਸੋਚਣ ਵਾਲੇ ਦਾ ਹੀ ਬੁਰਾ ਹੁੰਦਾ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਏ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ subscribe ਕਰੋ। ਧੰਨਵਾਦ।